ਦਿੱਤਾ ਹੈ, ਥੋੜਾ ਦਿੱਤਾ ਹੈ ਕਿਸੇ ਨੂੰ, ਦੁੱਗਣਾ ਹੋ ਕੇ ਤੇਰੇ ਵੱਲੇ ਆਵੇਗਾ, ਚੀਕਾਂ ਕਢਾ ਦੇਵੇਗਾ, ਫਿਰ ਰੌਲਾ ਪਾਏਗਾ, ਮੇਰੇ ਨਾਲ ਇਹ ਕਿਉਂ ਹੋ ਰਿਹਾ ਹੈ? ਦਿੱਤਾ ਸੀ, ਵਾਪਸ ਆਇਆ ਹੈ, ਵਾਪਸ ਆਇਆ ਹੈ। ਮਹਾਰਾਜ ਕਹਿੰਦੇ ਆ, ਇਸ ਕਰਕੇ ਪਵਿੱਤਰਤਾ ਨੂੰ ਧਾਰਨ ਕਰ, ਜੈਸੇ ਬੀਜ ਬੋਇਓ ਹੈ, ਕਹਿੰਦੇ ਜਿਹੋ ਜਿਹਾ ਬੀਜ ਬੋਇਆ ਹੀ ਉਹ ਤੈਨੂੰ ਪ੍ਰਾਪਤ ਹੋਇਆ। ਹੁਣ ਬੀਜ ਤਾਂ ਇੱਕ ਇੱਕ ਹੀ ਬੋਇਆ ਹੈ ਨਾ, ਤੇ ਉਹ ਚੋਂ ਬ੍ਰਿਛ ਨਿਕਲਿਆ, ਕਿੰਨੀਆਂ ਟਾਹਣੀਆਂ, ਕਿੰਨੇ ਪੱਤੇ, ਕਿੰਨੇ ਫੁੱਲ, ਕਿੰਨੇ ਫਲ, ਕਿੰਨੇ ਅੱਗੇ ਉਹਦੇ ਬੀਜ ਬਣ ਗਏ। ਮਾੜਾ ਜਾਂ ਚੰਗਾ, ਜੋ ਕੁਝ ਜੀਵਨ ਵਿੱਚ ਬੋਣੇ ਆ ਉਹ ਇੱਕ ਤੋਂ ਇਸ ਤਰ੍ਹਾਂ ਅੱਗੇ ਫਲੀਭੂਤ ਹੋਣਾ ਹੈ। ਤਾਂ ਹੀ ਮਹਾਰਾਜ ਕਹਿੰਦੇ, ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਅੰਤ ਨੂੰ ਉਹਦਾ ਭੁਗਤਾਨ ਭੁਗਤਣਾ ਪੈਣਾ ਹੈ ਔਰ ਉਹ ਸਭ ਕੁਝ ਪ੍ਰਾਪਤ ਹੋਣਾ ਹੈ। ਭਾਈ ਸਾਹਿਬ ਕਹਿੰਦੇ ਨੇ, ਇਸ ਕਰਕੇ ਚੰਗਾ ਬੀਜ ਬੋ। ਕਬੀਰ ਐਸਾ ਬੀਜ ਬੋਏ ਜੋ 12 ਮਾਸ ਫੁਲੰਤ, ਜੋ 12 ਮਹੀਨੇ ਚੱਲਦਾ ਹੀ ਰਵੇ, ਚੱਲਦਾ ਹੀ ਰਹੇ। ਔਰ ਉਹ ਬੀਜ ਬੋ। ਦਾਸਨ ਦਾਸਾਨ ਗਤ ਬੇਨਤੀ ਕੈ ਪਾਏ ਲਾਗਾ। ਦਾਸਨ ਜਿਹੜੇ ਰੱਬ ਦੇ ਦਾਸ ਸੇਵਕ ਨੇ, ਉਹਦੇ ਭਾਣੇ ਅੰਦਰ ਚੱਲਣ ਵਾਲੇ, ਉਹਦੇ ਬਚਨਾਂ ਨੂੰ ਮੰਨਣ ਹਾਰੇ, ਕਹਿੰਦੇ ਜਿਹੜੇ ਉਹ ਉਹਨਾਂ ਦਾ ਦਾਸਾਨ, ਉਹਨਾਂ ਦਾਸਾਂ ਦਾ ਸੇਵਕ, ਇੱਕ ਰੱਬ ਦੇ ਸੇਵਕ ਏ, ਇੱਕ ਰੱਬ ਦੇ ਸੇਵਕਾਂ ਦਾ ਸੇਵਕ ਬਣ। ਗਤ ਹਾਲਤ ਐਸੀ, ਆਪਣੀ ਜਿਹੜੀ ਹਾਲਤ ਹੈ ਨਾ, ਵਿਛੜਿਆ ਹੋਇਆ ਹੈ, ਉਹ ਜੁੜੇ ਹੋਇਆਂ ਦੇ ਕੋਲ ਬੇਨਤੀ ਕੈ ਪਾਏ ਲਾਗੋਂ। ਭਾਈ ਗੁਰਦਾਸ ਸਾਹਿਬ ਕਹਿੰਦੇ, ਫਿਰ ਮੈਂ ਰੱਬ ਦੇ ਦਾਸ ਤੇ ਰੱਬ ਦੇ ਦਾਸਾਂ ਦੇ ਜਿਹੜੇ ਦਾਸ ਨੇ ਉਹਨਾਂ ਦੇ ਮੈਂ ਕਦਮੀ ਲੱਗਾ, ਚਰਨੀ ਪਵਾਂ ਤੇ ਚਰਨੀ ਪੈ ਕੇ ਬੜੀ ਨਿਮਰਤਾ ਨਾਲ ਉਹਨਾਂ ਕੋਲ ਬੇਨਤੀ ਕਰਾਂ, ਜੁਦੜੀ ਕਰਾਂ ਕਿ ਮੈਨੂੰ ਟੁੱਟੇ ਹੋਏ ਨੂੰ ਮਿਲਾ ਦਿਓ, ਮੈਨੂੰ ਉਸ ਮਾਰਗ ਤੇ ਪਾ ਦਿਓ, ਮੈਨੂੰ ਮੰਜ਼ਲ ਤੇ ਪਹੁੰਚਾ ਦਿਓ, ਮਾਲਕ ਨਾਲ ਮੇਰਾ ਸੰਬੰਧ ਜੁੜ ਜਾਵੇ। ਹੈ ਕੋ ਮਨਾਏ ਦੈ ਸਗਲ ਜਗ ਜੋਇਓ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ, ਹੈ ਕੋਈ ਐਸਾ, ਸਾਰਾ ਸੰਸਾਰ ਜਿੰਨਾ ਵੀ ਹੈ ਮੈਨੂੰ ਢੂੰਡਿਆ ਹੈ, ਭਾਲਿਆ ਹੈ, ਲੱਭਣਾ ਕੀਤਾ ਹੈ, ਕੋਈ ਹੈ ਐਸਾ ਜਿਹੜਾ ਮੈਨੂੰ ਪਰਮਾਤਮਾ ਨਾਲ ਜੋੜ ਦੇਵੇ, ਜਿਹੜਾ ਮੈਨੂੰ ਪਰਮਾਤਮਾ ਮਿਲਾ ਦੇਵੇ?
ਮਾਰਗ ਤੇ ਚਲਾ ਕੇ ਮੰਜ਼ਲ ਮਾਲਕ ਤੱਕ ਪਹੁੰਚਾ ਦੇਵੇ, ਐਸਾ ਕੋਈ ਮਿਲ ਜਾਵੇ ਪ੍ਰਮਾਤਮਾ ਦਾ ਪਿਆਰਾ। ਭਾਈ ਸਾਹਿਬ ਅਗਲੇ ਕਵਿਤ ਦੇ ਦੁਆਰਾ ਕਹਿੰਦੇ ਨੇ, ਫਰਕਤ ਲੋਚਨ ਆਧਰ ਭੁਜਾ ਤਾਪੇ ਤਨ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਔਰ ਮੇਰੇ ਨੇਤਰ ਜਿਹੜੇ ਨੇ ਉਹ ਫਰਕਦੇ ਨੇ। ਪੁਰਾਣੇ ਸਮਿਆਂ 'ਚ ਖਿਆਲ ਕੀਤਾ ਜਾਂਦਾ ਸੀ ਕਿ ਅੱਖ ਦਾ ਫਰਕ ਹੋਣਾ ਤੇ ਇਹਨਾਂ ਕਹਿਣਾ ਅੱਜ ਅੱਖ ਫਰਕਦੀ, ਕੋਈ ਨਾ ਕੋਈ ਆਵੇਗਾ। ਔਰ ਸਰੀਰ ਹਰਕਤ ਵਿੱਚ ਆਉਂਦਾ ਹੈ, ਕੁਝ ਆ ਕੁਝ ਹੋਵੇਗਾ, ਖਿਆਲ ਕੀਤਾ ਜਾਂਦਾ ਸੀ। ਭਾਈ ਗੁਰਦਾਸ ਸਾਹਿਬ ਕਹਿੰਦੇ, ਫਰਕਤ ਲੋਚਨ ਆਦਰ ਭੁਜਾ, ਬਾਹਾਂ ਦਾ ਹਰਕਤ ਵਿੱਚ ਆਉਣਾ ਔਰ ਹੋਠਾਂ ਦਾ ਜਿਹੜਾ ਆਪਣੇ ਆਪ ਕੁਝ ਹਰਕਤ ਵਿੱਚ ਆਉਣਾ, ਜਿਸ ਤਰ੍ਹਾਂ ਅੱਖ ਫਰਕਦੀ ਆਪਣੇ ਆਪ ਉਹਨਾਂ ਦਾ ਹਿਲਣਾ। ਤੇ ਭਾਈ ਸਾਹਿਬ ਕਹਿੰਦੇ ਤਾਪੈ ਤਨ, ਤਨ ਦੇ ਵਿੱਚੋਂ ਤਪਸ਼ ਤੇਜ਼ ਹੋ ਗਈ, ਤਪਸ਼ ਤੇਜ਼ ਹੋ ਜਾਣਾ ਕੀਤੀ। ਭਾਈ ਸਾਹਿਬ ਕਹਿੰਦੇ ਮਨ ਮੈਂ ਔਸੇਰ ਕਬ ਲਾਲ ਗ੍ਰਿਹ ਆਵਹੀ। ਮਨ ਦੇ ਅੰਦਰ ਔਸੇਰ ਮੈਨਾ ਹੁੰਦਾ ਹੈ ਚਿੰਤਾ। ਇਹ ਸਭ ਕੁਝ ਹਰਕਤਾਂ ਹੋ ਰਹੀਆਂ ਨੇ ਸਰੀਰ ਵਿੱਚ, ਤੇ ਭਾਈ ਸਾਹਿਬ ਕਹਿੰਦੇ ਅੰਦਰ ਇੱਕ ਚਿੰਤਾ ਲੱਗੀ ਹੋਈ ਹੈ। ਚਿੰਤਾ ਉਹ ਕੀ ਆ ਕਿ ਪਰਿਪੂਰਨ ਪਰਮਾਤਮਾ ਉਹ ਕਿਹੜਾ ਸਮਾਂ ਹੈ ਜਦੋਂ ਮੇਰੇ ਹਿਰਦੇ ਘਰ ਦੇ ਵਿੱਚ ਆਵੇਗਾ, ਮੇਰਾ ਮਾਲਕ ਮੇਰੇ ਹਿਰਦੇ ਘਰ ਦੇ ਵਿੱਚ ਪ੍ਰਗਟ ਹੋਵੇਗਾ। ਭਾਵੇਂ ਸ਼ੁਭ ਸ਼ਗਨ ਹੋ ਰਹੇ, ਸ਼ੁਭ ਸੰਕੇਤ ਮਿਲ ਰਹੇ ਨੇ, ਪਰ ਮਾਲਕ ਵਾਲਾ ਸਕੂਨ ਨਹੀਂ ਮਿਲ ਰਿਹਾ। ਇਹ ਕਦੋਂ ਵੀ ਬਦਲੇ ਜਾ ਸਕਦੇ ਨੇ। ਰਸਤੇ ਵਿੱਚ ਕੋਈ ਆ ਰਿਹਾ ਹੈ, ਉਹਦਾ ਸੁਨੇਹਾ ਕੁਝ ਪਹਿਲਾਂ ਆ ਗਿਆ ਹੈ ਕਿ ਉਹ ਤੇਰੇ ਘਰ ਆ ਰਿਹਾ ਹੈ। ਉਹਦਾ ਕੋਈ ਪਤਾ ਨਹੀਂ, ਜਿੰਨਾ ਚਿਰ ਤੇਰੇ ਘਰ ਵਿੱਚ ਨਹੀਂ ਆਉਂਦਾ ਉਹ ਰਸਤੇ 'ਚੋਂ ਵਾਪਸ ਮੁੜ ਸਕਦਾ ਹੈ, ਰਸਤੇ 'ਚ ਆਉਂਦਾ ਕਿਸੇ ਹੋਰ ਪਾਸੇ ਤੁਰ ਸਕਦਾ ਹੈ। ਕਹਿਣ ਲੱਗੇ ਇਸ ਲਈ ਚਿੰਤਾ ਹੈ ਕਿ ਉਹ ਕਦੋਂ ਭਲਾ ਸਮਾਂ ਆਵੇ ਜਦੋਂ ਪ੍ਰਭੂ ਜੀ ਮੇਰੇ ਹਿਰਦੇ ਦੀ ਸੇਜਾ ਦੇ ਉੱਪਰ ਆ ਕੇ ਸੁਭਾਈਮਾਨ ਹੋਵਣ, ਹਿਰਦੇ ਦੇ ਅੰਦਰ ਆ ਕੇ ਟਿਕਣ। ਇਸ ਗੱਲ ਦੀ ਚਿੰਤਾ ਆ। ਨੈਣਨ ਸੇ ਨੈਣ ਆਰੂ ਬੈਨਨ ਸੇ ਬੈਨ ਮਿਲੈ। ਉਹ ਮਾਲਕ ਮੇਰੇ ਘਰ ਵਿੱਚ ਆਉਣ, ਉਹਨਾਂ ਦੇ ਨਾਲ ਬਚਨੋਂ ਬਿਲਾਸ ਹੋਵੇ, ਕੁਝ ਬਚਨਾਂ ਨੂੰ ਸੁਣਾ, ਕੁਝ ਬਚਨ ਉਹਨਾਂ ਨੂੰ ਬੇਨਤੀ ਪੂਰਵਕ ਮਾਲਕ ਜੀ ਨੂੰ ਸੁਣਾਵਾਂ, ਔਰ ਨੇਤਰਾਂ ਦੇ ਨਾਲ ਉਹ ਮਾਲਕ ਦੇ ਮੈਂ ਰੱਜ ਰੱਜ ਕੇ ਦੀਦਾਰ ਕਰਾਂ, ਤੇ ਉਹ ਮਾਲਕ ਪ੍ਰਭੂ ਜੀ ਦੀ ਰਹਿਮਤ ਭਰੀ ਨਜ਼ਰ ਮੇਰੇ ਉੱਪਰ ਪਵੇ ਤੇ ਮੈਨੂੰ ਨਦਰੋ ਨਦਰੀ ਨਿਹਾਲ ਕਰ ਦੇਵਣ, ਉਹਨਾਂ ਦੀ ਨਜ਼ਰ ਨਾਲ ਰਹਿਮਤ ਵਰਸੇ। ਰੈਨ ਸਮੇਂ ਚੈਨ ਕੋ ਸਿਜਾਸਨ ਬੁਲਾਵਹੀ। ਕਹਿੰਦੇ ਜ਼ਿੰਦਗੀ ਦੀ ਰਾਤੁਰੀ ਇਹਦੇ ਵਿੱਚ ਰਹਿੰਦਿਆਂ ਹੋਇਆਂ, ਇਹਦੇ ਸਮੇਂ ਦੇ ਦੌਰਾਨ ਜਿਹੜਾ ਮਨ ਬੇਚੈਨ ਹੋਇਆ ਹੈ ਨਾ, ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨਾ ਰਹਿਤ, ਚਾਰੇ ਕੁੰਡਾਂ ਭਾਲੇ। ਹੁਣ ਇਹਦੀ ਬੇਚੈਨੀ ਖਤਮ ਹੋ ਗਈ, ਹੁਣ ਚਿੰਤਾ ਖਤਮ ਹੋ ਗਈ, ਹੁਣ ਇਹਨੂੰ ਚੈਨ ਮਿਲ ਗਿਆ, ਟਿਕ ਗਿਆ। ਔਰ ਕਹਿਣ ਲੱਗੇ ਕਿਉਂ? ਮੇਰੇ ਮਾਲਕ ਵਾਹਿਗੁਰੂ, ਜਿਹੜਾ ਮੈਂ ਹਿਰਦਾ ਪਵਿੱਤਰ ਕਰਕੇ ਤਿਆਰ ਕੀਤਾ ਸੀ ਨਾ ਹਿਰਦਾ, ਕਹਿੰਦੇ ਉਹਦੇ ਉੱਪਰ ਸੁਭਾਏ ਮਨ ਨੇ। ਤੇ ਹੁਣ ਪ੍ਰਭੂ ਨੇ ਬੋਲ ਮਾਰਿਆ, ਆਵਾਜ਼ ਮਾਰ ਕੇ ਆਪਣੇ ਵਿੱਚ ਅਭੇਦ ਕੀਤਾ ਹੈ, ਆਪਣੇ ਨਾਲ ਮਿਲਾ ਲੈਣਾ ਕੀਤਾ ਆ। ਔਰ ਕਰ ਗਹਿ ਕਰ ਉਰ ਉਰ ਸੇ ਲਗਾਏ ਪੁਨ। ਉਹ ਪਰਿਪੂਰਨ ਪ੍ਰਮਾਤਮਾ ਨੇ ਬੁਲਾਇਆ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਫਿਰ ਉਹ ਨਿਮਰਤਾ ਵਾਲਾ ਜਦੋਂ ਗੁਰੂ ਦੇ ਕੋਲ, ਪ੍ਰਭੂ ਦੇ ਕੋਲ ਸਾਖਸ਼ਾਤ ਰੂਪ ਵਿੱਚ ਗਿਆ ਨਾ, ਤੇ ਜਾਂਦਿਆਂ ਸਾਰ ਪ੍ਰਭੂ ਦੇ ਚਰਨਾਂ ਤੇ ਢਹਿ ਪਿਆ ਕਿ ਮਹਾਰਾਜ, ਜਨਮਾਂ ਜਨਮਾਂਤਰਾਂ ਦੇ ਵਿਛੋੜੇ ਤੇ ਵਿਛੋੜਨਾ ਮੇਰੇ ਗੁਨਾਹਾਂ ਕਰਕੇ ਹੋਇਆ ਹੈ, ਵਿਛੜਨਾ ਮੇਰੀਆਂ ਗੁਸਤਾਖੀਆਂ ਕਰਕੇ ਹੋਇਆ ਹੈ, ਮਹਾਰਾਜ ਅਵਗੁਣਾ ਕਰਕੇ ਹੋਇਆ ਹੈ, ਤੁਸੀਂ ਕਿਰਪਾ ਕੀਤੀ ਆ। ਜਾ ਕੇ ਚਰਨਾਂ ਤੇ ਢਹਿ ਪਿਆ। ਪ੍ਰਭੂ ਨੇ ਔਰ ਰਹਿਮਤ ਕੀਤੀ, ਉਹ ਔਗਣ ਕੋ ਨਾ ਚੇਤਾਰਦਾ। ਪਰਮਾਤਮਾ ਨੇ ਗਜ਼ ਗਜ਼ ਲੰਬੀਆਂ ਬਾਹਾਂ ਵਧਾਈਆਂ ਤੇ ਜਿਹੜਾ ਚਰਨਾਂ ਤੇ ਆ ਕੇ ਢਹਿ ਪਿਆ ਨਾ, ਪ੍ਰਭੂ ਨੇ ਚਰਨਾਂ ਤੋਂ ਕਰ ਗਹਿ, ਉਹਦਾ ਕਰ ਹੱਥ ਗਹਿ ਪਕੜ ਕੇ ਔਰ ਕਰ ਉਰ ਉਰ ਸੇ ਲਗਾਏ ਹੈ, ਉਹਦਾ ਹੱਥ ਪਕੜ ਕੇ ਮਾਲਕ ਨੇ ਆਪਣੇ ਕੋਲ ਖਿੱਚ ਕੇ ਘੁੱਟ ਕੇ ਆਪਣੇ ਪਿਆਰੇ ਨੂੰ ਛਾਤੀ ਨਾਲ ਲਾਇਆ ਹੈ, ਆਪਣੀ ਗਲਵਕੜੀ ਵਿੱਚ ਲੈਣਾ ਕੀਤਾ ਹੈ ਕਿ ਤੇਰੀ ਜਗ੍ਹਾ ਇੱਥੇ ਨਹੀਂ, ਇੱਧਰ ਹੈ। ਔਰ ਗਲਵਕੜੀ ਦੇ ਵਿੱਚ ਲਿਆ ਹੈ, ਆਪਣੇ ਪਿਆਰੇ ਨੂੰ ਕੰਠ ਲਾਇਆ ਹੈ ਔਰ ਉਸ ਨੂੰ ਮਾਲਕ ਨੇ ਹਿਰਦੇ ਨਾਲ ਲਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹਨੇ ਜਦੋਂ ਆਪਣੀ ਗਲਵਕੜੀ ਵਿੱਚ ਲਿਆ, ਅੰਕ ਅੰਕ ਮਾਲ ਕਰ ਸਹਿਜ ਸੁਮਾਵਹੀ। ਅੰਕ ਗਲਵਕੜੀ, ਅੰਕ ਮਾਲ ਗਲਵਕੜੀ ਵਿੱਚ ਘੁੱਟ ਕੇ ਸੀਨੇ ਨਾਲ ਲਾਣਾ। ਮਹਾਰਾਜ ਕਹਿੰਦੇ ਫਿਰ ਸਹਿਜ ਸਮਾਵਹੀ, ਫਿਰ ਅੰਦਰ ਸ਼ਾਂਤੀ ਹੀ ਸ਼ਾਂਤੀ, ਜੋ ਕੁਝ ਬ੍ਰਹਮ ਦੇ ਵਿੱਚ ਏ, ਉਹ ਮਾਲਕ ਨੇ ਛਾਤੀ ਨਾਲ ਲਾ ਕੇ ਉਸ ਵਿੱਚ ਪ੍ਰਵੇਸ਼ ਕਰ ਦਿੱਤਾ ਹੈ। ਜਦੋਂ ਮਾਲਕ ਦੀ ਗਲਵਕੜੀ ਵਿੱਚ ਆਉਂਦਾ ਹੈ ਨਾ, ਉਦੋਂ ਗਿਆਨ ਮਾਲਕ ਵਾਲਾ ਹੋ ਜਾਂਦਾ ਹੈ। ਜਦੋਂ ਮਾਲਕ ਗਲਵਕੜੀ ਵਿੱਚ ਲੈ ਕੇ ਘੁੱਟ ਕੇ ਛਾਤੀ ਨਾਲ ਲਾਉਂਦਾ ਹੈ, ਇੱਕ ਬੱਚੇ ਨੂੰ ਬੁੱਢਾ ਬਣਾ ਦਿੰਦਾ ਹੈ। 12 ਸਾਲ ਦੀ ਉਮਰ ਵਿੱਚ ਬੂੜਾ ਆ ਕੇ ਮਿਲਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਉਹਨੂੰ ਗਲਵਕੜੀ ਵਿੱਚ ਲੈਂਦੇ ਨੇ, ਆਪਣੀ ਛਾਤੀ ਨਾਲ ਲਾਉਂਦੇ ਨੇ ਤੇ ਕਹਿੰਦੇ, ਤੂੰ ਬੂੜਾ ਨਹੀਂ, ਤੂੰ ਬੁੱਢਾ ਆ, ਤੇਰਾ ਤਨ ਬੱਚਿਆਂ ਵਾਲਾ ਹੈ, ਤੇਰੀ ਸਮਝ, ਤੇਰੀ ਸੋਚ ਬਜ਼ੁਰਗਾਂ ਵਾਲੀ ਏ। ਫਿਰ ਉਹਨੂੰ ਉਹ ਨਾਮ ਮਿਲਿਆ ਤੇ ਦੁਨੀਆ ਨੂੰ ਧੰਨ ਧੰਨ ਬਾਬਾ ਬੁੱਢਾ ਸਾਹਿਬ ਕਰਦੀ ਹੈ। ਗੁਰੂ ਨਾਨਕ ਸਾਹਿਬ ਦਾ ਗਿਆਨ ਛਾਤੀ ਨਾਲ ਲੱਗਣ ਕਰਕੇ, ਗਲਵਕੜੀ ਵਿੱਚ ਆਉਣ ਕਰਕੇ ਪ੍ਰਵੇਸ਼ ਹਿਰਦੇ ਵਿੱਚ ਕਰ ਗਿਆ। ਜਦੋਂ ਗੁਰੂ ਦੀ ਗਲਵਕੜੀ ਵਿੱਚ ਕੋਈ ਆ ਗਿਆ, ਗੁਰੂ ਦੀ ਛਾਤੀ ਨਾਲ ਛੋ ਗਿਆ, ਗੁਰੂ ਨੇ ਕੰਠ ਲਾ ਲਿਆ, ਉਹਨੇ ਆਪਣਾ ਸਰੂਪ ਬਖਸ਼ ਦਿੱਤਾ, ਟਿਕਾਊ ਬਖਸ਼ ਦਿੱਤਾ, ਗਿਆਨ ਦੇ ਵਿੱਚ ਸਮਾ ਗਿਆ। ਉਹ ਗਿਆਨ ਸਰੂਪ ਹੋ ਜਾਣਾ ਕੀਤਾ, ਉਸ ਦਾ ਹੀ ਰੂਪ ਹੋ ਜਾਣਾ ਕੀਤਾ, ਇੱਕ ਰੂਪ ਹੋ ਗਿਆ ਹੈ। ਭਾਈ ਸਾਹਿਬ ਕਹਿੰਦੇ, ਪ੍ਰੇਮ ਰਸ ਅੰਮ੍ਰਿਤ ਪੀਆਏ ਤ੍ਰਿਪਤਾਏ ਆਲੀ। ਹੇ ਸਖੀ, ਹੇ ਜਗਿਆਸੋ, ਉਹ ਪਰਿਪੂਰਨ ਪਰਮਾਤਮਾ ਨੇ ਜਿਹੜਾ ਕਿਹਾ ਸੀ ਨਾ, ਪ੍ਰੇਮ ਰਸ ਔਸਰ ਅਗਿਆਨ ਮੈਂ, ਜਿਹੜਾ ਅਗਿਆਨ ਵਿੱਚ ਸਮਾਂ ਬਸਰ ਹੋ ਗਿਆ ਸੀ, ਪ੍ਰੇਮ ਦਾ ਰਸ ਨਹੀਂ ਸੀ ਮਾਨਿਆ, ਆਨੰਦ ਨਹੀਂ ਸੀ ਮਾਨਿਆ। ਭਾਈ ਗੁਰਦਾਸ ਸਾਹਿਬ ਕਹਿੰਦੇ, ਹੁਣ ਉਹ ਪ੍ਰੇਮ ਰਸ ਅੰਮ੍ਰਿਤ ਪਿਆਏ, ਉਹ ਪ੍ਰਭੂ ਨੇ ਅੰਮ੍ਰਿਤ ਜਿਹੜਾ ਪ੍ਰੇਮ ਦਾ ਰਸ ਸੀ ਉਹ ਪਿਆ ਦਿੱਤਾ ਹੈ। ਮ੍ਰਿਤੂ ਦਾ ਭੈ ਖਤਮ ਹੋ ਗਿਆ ਹੈ, ਆਵਾਗਮਨ ਖਤਮ ਹੋ ਗਿਆ ਹੈ, ਜੀਵਨ ਆਨੰਦਿਤ ਹੋ ਗਿਆ ਹੈ। ਉਹ ਪਿਆਲਾ ਪਿਆ ਦਿੱਤਾ ਹੈ ਨਾਮ ਰਸ ਵਾਲਾ। ਤੇ ਜਦੋਂ ਨਾਮ ਰਸ ਵਾਲਾ ਪਿਆਲਾ ਜਗਿਆਸੂ ਨੇ ਛਕ ਲਿਆ, ਹਿਰਦੇ ਦੇ ਵਿੱਚ ਉਤਰ ਗਿਆ, ਨਸ ਨਸ ਦੇ ਵਿੱਚ ਰਸ ਗਿਆ, ਤੇ ਭਾਈ ਸਾਹਿਬ ਕਹਿੰਦੇ ਨੇ ਫਿਰ ਤ੍ਰਿਪਤਾਏ, ਫਿਰ ਹੁਣ ਤ੍ਰਿਪਤ ਹੋ ਗਿਆ, ਹੁਣ ਕੋਈ ਭੁੱਖ ਨਹੀਂ, ਕੋਈ ਮੰਗ ਨਹੀਂ, ਹੁਣ ਕਿਸੇ ਵਸਤੂ ਦੀ ਚਾਹਤ ਨਹੀਂ, ਕੋਈ ਇੱਛਾ ਨਹੀਂ ਰਹਿ ਗਈ, ਸਾਰੀਆਂ ਇੱਛਾ ਪੂਰੀਆਂ ਹੋ ਗਈਆਂ ਨੇ। ਕਿਉਂ? ਸਭੇ ਇੱਛਾ ਪੂਰੀਆ ਜਾ ਪਾਇਆ ਅਗੰਮ ਅਪਾਰਾ। ਪਰਮਾਤਮਾ ਨੂੰ ਪਾ ਲਿਆ, ਹੁਣ ਨਿਰਇੱਛਤ ਹੋ ਗਿਆ ਹੈ, ਇੱਛਾ ਹੀ ਕੋਈ ਨਹੀਂ ਰਹਿ ਗਈ। ਦਇਆ ਕੇ ਦਿਆਲ, ਜਿਹੜਾ ਦਇਆ ਦਾ ਘਰ, ਦਇਆ ਕਰਨ ਵਾਲਾ, ਉਹਨੂੰ ਜਦੋਂ ਪਾ ਲਿਆ, ਉਹਦੀ ਦਇਆ ਪ੍ਰਾਪਤ ਕਰ ਲਈਏ, ਦੁੱਖ ਦੂਰ ਹੁੰਦੇ ਨੇ। ਜਦੋਂ ਦਾਤੇ ਨੂੰ ਪ੍ਰਾਪਤ ਕਰ ਲਈਏ, ਉਦੋਂ ਕੀ ਹੋਵੇਗਾ? ਕਹਿੰਦੇ ਹੁਣ ਉਹ ਦਇਆ ਦਾ ਸਾਗਰ ਬਣ ਗਿਆ ਹੈ। ਦੇਵ ਕਾਮਨਾ ਪੁਜਾਵਹੀ। ਐਸਾ ਦਿਆਲੂ ਜਿਹੜਾ ਹੈ, ਪਰਿਪੂਰਨ ਪਰਮਾਤਮਾ ਹੈ, ਉਹ ਸਾਰਿਆਂ ਦੀਆਂ ਕਾਮਨਾਵਾਂ ਪ੍ਰਕਾਸ਼ ਦੇ ਸਹਿਤ ਪੂਰੀਆਂ ਕਰਨ ਹਾਰਾ ਹੈ। ਤੇ ਕਹਿੰਦੇ ਉਹ ਸਾਰਿਆਂ ਦੀਆਂ ਕਾਮਨਾ ਪੁਜਾਵਹੀ, ਸਾਰੀਆਂ ਦੀਆਂ ਇੱਛਾ ਪੂਰੀਆਂ ਸਾਰਿਆਂ ਦੀਆਂ ਕਰਦਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੀਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਰਬ ਸੁਖ ਪਾਵੈ ਮੇਰੇ ਮਨਾ। ਔਰ ਸਾਰਾ ਸੁਖ ਨਾਮ ਵਿੱਚ ਔਰ ਪ੍ਰਭੂ ਦੇ ਗਿਆਨ ਵਿੱਚ, ਉਹਨੂੰ ਜਪ, ਫਿਰ ਸਾਰੀਆਂ ਇੱਛਾਵਾਂ ਪੂਰੀਆਂ ਨੇ, ਸਾਰੀਆਂ ਕਾਮਨਾਵਾਂ ਪੂਰੀਆਂ ਨੇ। ਇਹ ਨੇਤਰਾਂ ਨਾਲ ਉਹਦੇ ਦੀਦਾਰ ਕਰ, ਕੰਨਾਂ ਨਾਲ ਉਹਦੇ ਬਚਨ ਸੁਣ, ਹਿਰਦੇ ਦੇ ਅੰਦਰ ਉਹਦੇ ਵਾਲੇ ਫੁਰਨੇ ਉਤਪੰਨ ਕਰ, ਅੰਦਰੋਂ ਉਹਦੇ ਨਾਲ ਜੁੜ। ਜਿੱਦਣ ਪ੍ਰਮਾਤਮਾ ਤੇ ਤੂੰ ਇੱਕਮਿਕ ਹੋ ਗਿਆ, ਹਮ ਤੁਮ ਬੀਚ ਭਇਓ ਨਹੀਂ ਕੋਈ, ਕੋਈ ਦੂਈ ਵਿਚਾਲੇ ਨਹੀਂ ਆਏ, ਉਦਣ ਏਕਤਾ ਹੋ ਜਾਵੇਗੀ, ਫਿਰ ਤ੍ਰਿਪਤੀ ਆ ਜਾਵੇਗੀ, ਆਨੰਦਤਾ ਹੋ ਜਾਵੇਗਾ, ਜੀਵਨ ਖੇੜਾ ਆ ਜਾਵੇਗਾ। ਉਸ ਦਿਨ ਜੀਵ ਜੀਵ ਨਹੀਂ ਰਹੇਗਾ ਤੇ ਈਸ਼ਵਰ ਈਸ਼ਵਰ ਨਹੀਂ ਰਹੇਗਾ। ਕਿਉਂ? ਦੋਨੇ ਉਹ ਉਸ ਵਿੱਚ ਮਿਲ ਜਾਵੇਗਾ। ਜੀਵ ਈਸ਼ਵਰ ਹੋ ਜਾਏਗਾ, ਈਸ਼ਵਰ ਜੀਵ ਹੋ ਜਾਏਗਾ। ਉਹਦੇ ਵਿੱਚ ਬੈਠ ਕੇ ਦੁਨੀਆ ਨੂੰ ਦਾ ਭਲਾ ਕਰੇਗਾ, ਬੋਲ ਬੋਲੇਗਾ ਦੁਨੀਆ ਦੇ ਕਲਿਆਣਕਾਰੀ। ਉਹ ਈਸ਼ਵਰ ਵਿੱਚ ਆਪਾ ਤਬਦੀਲ ਕਰ ਦੇਵੇਗਾ, ਆਪਾ ਮਿਲਾ ਦੇਵੇਗਾ, ਇੱਕ ਰੂਪ ਹੋ ਜਾਵੇਗਾ। ਇਹ ਗਰੀਬ ਨਵਾਜ ਨੇ ਜੋ ਸਾਡੇ ਤੇ ਕਿਰਪਾ ਕੀਤੀ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬੜੇ ਬੜੇ ਸੁੰਦਰ ਪ੍ਰਮਾਣ ਦੇ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਕਿ ਆ ਸਾਡੀ ਸਮਝ ਵਿੱਚ ਗੱਲ ਪਵੇ, ਕੁਝ ਨਾ ਕੁਝ ਸਮਝ ਕੇ ਅਸੀਂ ਮਾਲਕ ਵੱਲ ਨੂੰ ਤੁਰੀਏ, ਜੁੜੀਏ। ਆ ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ। ਗਰੀਬ ਨਵਾਜ ਦੇ ਬਚਨ, ਭਾਈ ਸਾਹਿਬ ਦੇ ਬਚਨ ਬੜੇ ਗੋਝ ਨੇ, ਤੁਸ਼ ਬੁੱਧੀ ਦੇ ਨਾਲ ਔਰ ਸੰਖੇਪ ਰੂਪ ਅੰਦਰ ਉਹਨਾਂ ਦੀ ਵਿਚਾਰ ਕਰਨ ਦਾ ਯਤਨ ਕੀਤਾ ਹੈ, ਕਿਉਂਕਿ ਇਹਨਾਂ ਦਾ ਵਿਸਥਾਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੈ ਤੇ ਵਿਦਵਾਨਾਂ ਦੀ ਬੁੱਧ ਬੜੀ ਹੈ।
ਬੜਾ ਵਿਸਥਾਰ ਕਰ ਸਕਦੇ ਤੇ ਕਰਦੇ ਨੇ, ਕਿਉਂਕਿ ਮੇਰੀ ਇੰਨੀ ਬੁੱਧ ਨਹੀਂ, ਮੇਰੇ ਕੋਲ ਇੰਨੀ ਅਕਲ ਨਹੀਂ ਕਿ ਮੈਂ ਇਹਨਾਂ ਬਚਨਾਂ ਦਾ ਵਿਸਥਾਰ ਕਰ ਸਕਾਂ। ਫਿਰ ਵੀ ਜਿੰਨੀ ਕੁ ਸਤਿਗੁਰੂ ਆਪ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਸਾਹਿਬ ਕੌਰ ਮੱਤ ਬੁੱਧ ਬਖਸ਼ਦੇ ਹੋ, ਉਨੀ ਕੁ ਵਿਚਾਰ ਕਰਕੇ ਸੰਖੇਪ ਰੂਪ ਚ ਆਪ ਦੇ ਸਮਕਸ਼ ਰੱਖਣ ਦਾ ਯਤਨ ਨੇ। ਸਤਿਗੁਰੂ ਸਾਨੂੰ ਸਾਰਿਆਂ ਨੂੰ ਮੱਤ ਬਖਸ਼ਣ, ਸਾਡਾ ਸਾਰਿਆਂ ਦਾ ਪੜ੍ਹ ਸੁਣ ਕੇ ਸਮਾਂ ਜੀਵਨ ਸਫਲਾ ਹੋਵੇ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।